ਪ੍ਰਧਾਨ ਮੰਤਰੀ ਨਰੇਂਦਰ ਮੋਦੀ ਭੁਟਾਨ ਦੀ ਯਾਤਰਾ ਤੋਂ ਬਾਅਦ ਵਾਪਸ ਵਤਨ ਪਰਤ ਆਏ ਨੇ। ਰਵਾਨਾ ਹੋਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਨੇ ਆਪਣੀ ਭੁਟਾਨ ਫੇਰੀ ਦੇ ਦੂਜੇ ਦਿਨ ਥਿੰਪੂ ਦੇ ਚਾਂਦਲਿਮਥਾਂਗ ਸਟੇਡੀਅਮ ਵਿਖੇ ਆਯੋਜਿਤ ਕੀਤੇ ਗਏ ਕਾਲਚੱਕਰ ਸਸ਼ਕਤੀਕਰਨ ਸਮਾਗਮ 'ਚ ਹਿੱਸਾ ਲਿਆ। ਕਾਲਚੱਕਰ ਸਮਾਰੋਹ ਦੀ ਪ੍ਰਧਾਨਗੀ ਉਹਨਾਂ ਦੇ ਪਵਿੱਤਰ ਜੇ ਖੇਨਪੋ ਨੇ ਕੀਤੀ। ਪ੍ਰਧਾਨ ਮੰਤਰੀ ਨੇ ਭਾਰਤ ਤੋਂ ਭਗਵਾਨ ਬੁੱਧ ਤੇ ਪਵਿੱਤਰ ਪ੍ਰਭਵਾ ਅਵਸ਼ੇਸ਼ਾਂ ਅੱਗੇ ਪ੍ਰਾਰਥਨਾ ਕੀਤੀ, ਜੋ ਇਸ ਸਮੇਂ ਗ੍ਰੈਂਡ ਕੁਇਨਰੀ ਹਾਲ 'ਚ ਸਥਿਤ ਨੇ। ਭੁਟਾਨ ਦੇ ਰਾਜਾ ਤੇ ਪ੍ਰਧਾਨ ਮੰਤਰੀ ਨੇ ਸਾਂਝੇ ਤੌਰ ਤੇ ਇੱਕ ਹਜ਼ਾਰ ਵੀਹ ਮੈਗਾਵਾਟ ਪੁਨਾ ਸਾਂਗਚੂ ਦੋ ਪਨ ਬਿਜਲੀ ਪ੍ਰੋਜੈਕਟ ਦਾ ਉਦਘਾਟਨ ਕੀਤਾ, ਜੋ ਭਾਰਤ ਅਤੇ ਭੁਟਾਨ ਵਿਚਾਲੇ ਊਰਜਾ ਭਾਈਵਾਲੀ 'ਚ ਇੱਕ ਮੀਲ ਪੱਥਰ ਹੈ। ਭਾਰਤ ਸਰਕਾਰ ਨੇ ਭੁਟਾਨ 'ਚ ਊਰਜਾ ਪ੍ਰੋਜੈਕਟਾਂ ਨੂੰ ਫੰਡ ਦੇਣ ਲਈ ਭੁਟਾਨ ਲਈ ਚਾਰ ਹਜ਼ਾਰ ਕਰੋੜ ਰੁਪਏ ਦੀ ਰਿਆਇਤੀ ਲਾਈਨ ਆਫ ਕ੍ਰੈਡਿਟ ਦਾ ਐਲਾਨ ਕੀਤਾ ਹੈ। ਦੋਹਾਂ ਨੇਤਾਵਾਂ ਨੇ ਦੁਵੱਲੇ ਸਹਿਯੋਗ ਨੂੰ ਹੋਰ ਮਜ਼ਬੂਤ ਕਰਨ ਲਈ ਨਵਿਆਉਣਯੋਗ ਊਰਜਾ, ਮਾਨਸਿਕ ਸਿਹਤ ਸੇਵਾਵਾਂ ਤੇ ਸਿਹਤ ਸੰਭਾਲ ਦੇ ਖੇਤਰਾਂ 'ਚ ਤਿੰਨ ਸਮਝੌਤਿਆਂ ਦੇ ਆਦਾਨ ਪ੍ਰਦਾਨ ਨੂੰ ਵੀ ਦੇਖਿਆ।